ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਆਪਾਂ ਨੇ ਹੋਰ ਇੱਕ ਅੱਠ ਫੁੱਟਾ ਰੋਟਾਵੇਟਰ ਸੇਲ ਕਰਿਆ ਜੀ ਗਰਵਾਜ ਦਾ। ਤੇ ਬਾਈ ਨੇ ਵੀ ਥੋੜੀ ਦੂਰੋਂ ਆਇਆ, ਸਮਰਾਲੇ ਏਰੀਆ ਤੋਂ ਆਏ ਹੋਏ ਆ ਜੀ। ਤੇ ਬਾਈ ਇਹਨਾਂ ਨੇ ਪਹਿਲਾਂ ਪੁਰਾਣਾ ਦੇਖਿਆ ਸੀਗਾ ਕੱਲ ਵੀਡੀਓ, ਜਿਹੜਾ ਆਪਣੇ ਕੋਲ ਸੱਤ ਫੁੱਟਾ ਸੀਗਾ ਸਵੈਨ ਦਾ। ਤੇ ਪੁਰਾਣੇ ਤੋਂ ਬਾਅਦ ਫਿਰ ਬਾਈ ਇਹਨਾਂ ਦਾ ਨਵੇਂ ਦਾ ਮੂਡ ਬਣ ਗਿਆ, ਨਵਾਂ ਦਿੱਤਾ ਅੱਠ ਫੁੱਟਾ। ਹਾਂ, ਬਾਕੀ ਮਾਮਾ ਜੀ, ਮਾਮਾ ਜੀ ਦੱਸੋ ਮਾੜਾ ਜਿਹਾ ਜੀ।
ਆਜੋ ਆਜੋ ਵੀਰੇ, ਕੀ ਹਾਲ ਹੈ ਮਿੱਤਰ? ਆਜੋ।
ਠੀਕ ਆ ਜੀ, ਵਧੀਆ।
ਅਸੀਂ ਇੱਕ ਸਪੈਸ਼ਲ ਡਿਸਕਾਊਂਟ ਰੱਖਿਆ ਵਾ ਸਭ ਵਾਸਤੇ, ਤੁਹਾਡੇ ਵਾਸਤੇ ਵੀ ਹੈਗਾ।
ਅੱਛਾ ਜੀ।
ਕੱਲ ਮੈਂ ਵੀਡੀਓ ਦੱਸਿਆ ਤਾਂ ਵੀ ਜੇ ਤੁਹਾਨੂੰ ਆਪਾਂ ਇੰਡੋ ਫਾਰਮ ਟਰੈਕਟਰ ਦੇਤਾ ਅਗਲੀ ਵਾਰ ਮਹੀਨੇ ਦੋ ਮਹੀਨੇ ਨੂੰ ਛੇ ਮਹੀਨੇ ਨੂੰ, ਫਿਰ ਸਪੈਸ਼ਲ ਡਿਸਕਾਊਂਟ ਦੇਣਾ।
ਅੱਛਾ ਜੀ।
ਪਹਿਲਾਂ ਸਾਡਾ ਰੂਟਾਵੇਟਰ ਲੈ ਗਏ ਨਾ, ਹੁਣ ਜੇ ਟਰੈਕਟਰ ਲੈ ਲਿਆ ਇੰਡੋ ਫਾਰਮ ਤਾਂ ਉਹਦੇ ਵਾਸਤੇ ਸਪੈਸ਼ਲ ਡਿਸਕਾਊਂਟ ਦਊਂਗਾ ਤੁਹਾਨੂੰ, ਧਿਆਨ ਰੱਖਿਓ, ਕੋਈ ਗੱਲ ਨਹੀਂ।
ਹਾਂ ਜੀ। ਠੀਕ ਹੈ ਜੀ। ਨਾ ਨਾ ਠੀਕ ਹੈ ਜੀ।
ਤੇ ਨਾਲੇ ਤੁਹਾਨੂੰ ਆਪੇ ਪਤਾ ਲੱਗ ਜੂ ਤੇਲ ਪਾਣੀ ਦਾ।
ਨਾ ਨਾ ਵਧੀਆ।
ਟਰੈਕਟਰ ਇਹ ਵੀ ਪੂਰਾ ਘੈਂਟ ਹੈ, ਇਹ ਨਹੀਂ ਗੱਲ, ਉਹ ਵੀ ਅਸੀਂ ਸਾਡੀ ਉਹ, ਪਰ ਦੇਣਾ ਤੁਹਾਨੂੰ ਇੱਕ ਵਾਰ ਟਰੈਕਟਰ ਆਪਾਂ ਨੇ।
ਹਾਂ ਜੀ ਹਾਂ। ਨਾ ਬਸ ਠੀਕ ਹੈ ਜੀ।
ਪਿੰਡ ਵੀਰ ਦਾ ਹਰਿਓ।
ਹੈਗਾ ਜੀ ਆਪਣਾ, ਮੇਰਾ ਹਰਿਓਂ ਜੀ, ਆਪਣੇ ਰਿਸ਼ਤੇਦਾਰ ਨੇ ਲੈਣਾ ਜੀ, ਉਹ ਕਰਦਾ ਜੀ, ਉਹਨੇ ਦਿੱਤਾ ਜੀ ਪੁਰਾਣਾ ਤੁਹਾਨੂੰ ਬਾਹਰ ਆ ਉਹ, ਉਹਨੇ ਲੈਣਾ ਆ ਕੇ ਬਸ।
ਠੀਕ ਹੈ, ਹਾਂਜੀ ਹਾਂਜੀ ਹਾਂਜੀ।
ਬਾਈ ਨਾਮ ਕੀ ਹੈ ਬਾਈ ਇਹਨਾਂ ਦਾ, ਭੁੱਲ ਗਿਆ ਮੈਂ।
ਵੀ ਮੇਰਾ ਉਹਦਾ ਹਰਦੀਪ, ਹਰਦੀਪ।
ਨਹੀਂ ਬਾਈ ਨਾਲ ਇਟਲੀ ਆ, ਹਰਦੀਪ ਬਾਈ। ਬਾਈ ਹਰਦੀਪ ਇਟਲੀ ਤੋਂ, ਉਹਨਾਂ ਦੇ ਰਿਸ਼ਤੇਦਾਰ ਆ ਜੀ, ਕੁੜਮੇ ਲੱਗਦਾ ਬਾਈ ਦਾ।
ਹਾਂ ਜੀ
ਤੇ ਬਾਈ ਨੇ ਰਾਤ ਵੀਡੀਓ ਦੇਖਾ ਮੈਂ, ਉਹਨਾਂ ਨੇ ਦਵਾਇਆ।
ਅੱਛਾ,
ਹਾਂ ਜੀ
ਹਾਂ, ਸੌਦਾ ਸੌਦਾ ਬਾਈ ਨੇ ਕਰਿਆ, ਬਾਈ ਦਾ
ਧੰਨਵਾਦ ਆ ਵੀਰ ਇਟਲੀ ਵੀਰ ਦਾ ਬਾਈ ਦਾ ਬਹੁਤ ਬਹੁਤ।
ਹਾਂ
ਲੈਣ ਆਇਆ ਸਿਰਫ।
ਅੱਛਾ ਅੱਛਾ ਅੱਛਾ,
ਮਤਲਬ ਲੈਣਾ ਉਹਨਾਂ ਨੇ ਕਰਿਆ ਜੀ।
ਹਾਂਜੀ ਹਾਂ, ਉਹ ਬਾਈ ਆਪਣੇ ਨਾਲ ਉਹ ਬਾਈ ਆਪਣੇ ਨਾਲ YouTube ਤੋਂ ਜੁੜੇ ਪਏ ਨੇ ਬਹੁਤ ਟਾਈਮ ਦੇ।
ਚਲੋ ਪਿਆਰ ਮਾਣ ਹੁੰਦਾ ਇੱਕ ਦੂਜੇ ਤੇ। ਵੈਰੀ ਗੁੱਡ ਵੈਰੀ ਗੁੱਡ, ਬਹੁਤ ਬਹੁਤ ਧੰਨਵਾਦ।
ਹਾਂਜੀ, ਉਹਨਾਂ ਦੇ ਉੱਧਰ ਆ ਬੇਟੇ, ਉੱਧਰ ਆ, ਉੱਧਰ ਹੀ ਕੰਮ ਕਰਦੇ ਆ, ਡੈਰੀ ਦਾ ਕੰਮ ਉਹਨਾਂ ਦਾ ਜੀ।
ਹਾਂ ਹਾਂ, ਅੱਛਾ,
ਹਾਂ
ਹਾਂਜੀ ਹਾਂ, ਤੇ ਬਾਕੀ ਬਾਈ ਨੇ ਵੀ ਆਪਣੇ ਕੋਲੋਂ ਤੀਹ ਚਾਲੀ ਕਿਲੋਮੀਟਰ ਚੱਲ ਕੇ ਆਏ, ਰੋਟਾਵੇਟਰ ਉੱਧਰ ਵੀ ਮਿਲਦੇ ਆ ਸਮਰਾਲੇ ਵੀ,
ਠੀਕ ਹੈ ਠੀਕ ਹੈ।
ਹਾਂ ਜੀ ਹਾਂ
ਮਿਲਦੇ ਮਿਲਦੇ ਮਾਣ
ਹਨਾ ਜੀ।
ਹਾਂ ਜੀ ਹਾਂ, ਪਿਆਰ ਨੂੰ।
ਨੂੰ ਆਏ ਆ, ਪਿਆਰ ਨੂੰ ਆਏ ਆ, ਹੈ ਨਾ ਜੀ
ਹਾਂ
ਹਾਂਜੀ ਹਾਂਜੀ, ਉਹੀ ਗੱਲ ਹੈ, ਬਿਲਕੁਲ
ਗੱਲ। ਰੂਟਾਵੇਟਰ ਸਮਰਾਲੇ 'ਚ ਬਥੇਰੇ ਨੇ ਮੇਰੇ ਖਿਆਲ 'ਚ, ਰਸਤੇ ਚਮਕੌਰ 'ਚ, ਚਮਕੌਰ ਸਾਹਿਬ ਖਾਸ ਕਰਕੇ ਵਾਧੂ ਨੇ ਉੱਥੇ ਵੀ, ਕਿ
ਹਾਂ ਨਾ ਬਣਦੇ ਨੇ ਜੀ। ਹਾਂ ਜੀ ਹਾਂ ਹਾਂ ਜੀ,
ਬਿਲਕੁਲ ਜੀ, ਬਿਲਕੁਲ।
ਨਹੀਂ ਜੀ?
ਹਾਂਜੀ
ਤਾਂ ਹੀ ਤਾਂ ਜੀ ਵਧੀਆ ਲੱਗਾ, ਤਾਂ ਹੀ ਆਪਾਂ ਬਿਲਕੁਲ।
ਹਾਂ ਬਿਲਕੁਲ ਬਿਲਕੁਲ ਬਿਲਕੁਲ,
ਤੇ ਬਾਕੀ ਬਾਈ ਜਿਵੇਂ ਆਪਾਂ ਦੱਸਦੇ ਹੁੰਦੇ ਵੀ ਹਰੇਕ ਟਰੈਕਟਰਾਂ ਦੇ ਥੋੜਾ ਜਿਹਾ ਚੱਕਰਾਂ ਦਾ ਫਰਕ ਹੁੰਦਾ, ਉਹ ਵੀ ਬਾਈ ਨੂੰ ਕਿਹਾ ਵੀ ਜਿੱਦਾਂ ਤੁਹਾਨੂੰ ਖੇਤ ਮਾ ਚੱਲਿਆ, ਜੇ ਤੁਹਾਨੂੰ ਲੱਗੀ ਵੀ ਹਾਂ ਵੀ ਟਰੈਕਟਰ ਲੋਡ ਹੁੰਦਾ ਤਾਂ ਆਪਾਂ ਤੁਹਾਡਾ ਜਾ ਕੇ ਖੇਤ 'ਚ ਆਪਣੀ ਟੀਮ ਆਊਗੀ, ਉੱਥੇ ਆ ਕੇ ਤੁਹਾਡੇ ਚੱਕਰ ਐਨ ਜ਼ੀਰੋ ਜ਼ੀਰੋ ਕਰਕੇ ਜਾਊਗੀ।
ਹਾਂ ਦੱਸੋ, ਹਾਂ ਦੱਸਾਂਗੇ ਤੁਹਾਨੂੰ, ਕਾਲ ਕਰ ਲਈ। ਬਸ ਠੀਕ ਹੈ ਜੀ, ਓਕੇ ਜੀ, ਠੀਕ
ਤੁਹਾਡੀ ਟੈਨਸ਼ਨ ਕੋਈ ਨਹੀਂ, ਉਹ ਆਪਣੀ ਮਸਲਾ ਸਾਡਾ ਹੀ।
ਹਾਂਜੀ ਬਾਈ ਨੂੰ ਦੇ ਦੀ ਅਗਲੀ।
ਠੀਕ ਹੈ ਜੀ।
ਜੇ ਕੋਈ ਪ੍ਰੋਬਲਮ ਹੋਈ ਤਾਂ ਆਪਾਂ ਬੈਠੇ ਆ, ਇੱਕ ਤਾਂ ਦਿਨ ਅੱਗੇ ਪਿੱਛੇ ਹੋ ਸਕਦੇ ਆ, ਮਤਲਬ ਕਈ ਵਾਰ ਕੰਮ ਜ਼ਿਆਦਾ ਹੁੰਦਾ ਨਾ ਪਹਿਲਾਂ,
ਹਾਂਜੀ ਬਿਲਕੁਲ ਜੀ ਬਿਲਕੁਲ, ਸੀਜ਼ਨ ਹੈ ਸੀਜ਼ਨ ਕਰਕੇ।
ਹਾਂ ਜੀ ਹਾਂ,
ਫਿਰ ਬੰਦੇ ਬਿਜ਼ੀ ਹੁੰਦੇ ਨੇ।
ਹਾਂਜੀ ਹਾਂਜੀ, ਹਟ ਜਾਓ ਬਾਈ, ਆ ਜਾਓ।
ਆਜੋ ਵੀਰੇ, ਇੱਧਰ ਹੋ ਜਾਓ, ਆਜੋ ਮਿੱਤਰਾ।
ਠੀਕ ਹੈ ਜੀ ਬਾਈ, ਮੁਬਾਰਕਾਂ ਜੀ ਬਹੁਤ ਬਹੁਤ।
ਠੀਕ ਹੈ ਜੀ, ਬਹੁਤ ਬਹੁਤ ਮੁਬਾਰਕਾਂ ਛੋਟੇ ਵੀਰ,
ਠੀਕ ਹੈ ਜੀ,
ਠੀਕ ਹੈ ਜੀ, ਠੀਕ ਹੈ ਜੀ।
ਵਾਹਿਗੁਰੂ ਤੁਹਾਨੂੰ ਤਰੱਕੀਆਂ ਬਖਸ਼ੇ। ਠੀਕ ਹੈ। ਇਹ ਮਿੱਤਰ,
ਹਾਂ ਇਹ ਰਿਸ਼ਤੇਦਾਰ ਆ ਜੀ ਆਪਣਾ ਸਾਲਾ ਜੀ,
ਠੀਕ ਹੈ।
ਅੱਛਾ ਅੱਛਾ, ਵੈਰੀ ਗੁੱਡ ਵੈਰੀ ਗੁੱਡ।
ਮਾਮੇ ਦਾ ਮੁੰਡਾ ਕਰ।
ਜਵਾਕਾਂ ਦਾ ਮਾਮਾ ਸਾਲਾ ਕਿਤੇ ਗੁੱਸਾ ਕਰ ਜਾਇਆ ਕਰਦਾ
ਤੇ
ਕਿ ਨਹੀਂ ਜੀ?
ਠੀਕ ਆ ਜੀ। ਚਲੋ ਇਹ ਕੀ ਕਹਿੰਦੇ ਸਟੈਂਡ ਸਟੂੰਡ?
ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਮੁਬਾਰਕਾਂ।
ਹੈ ਜੀ, ਹਾਂ ਸਟੈਂਡ ਵੀ ਨਾਲ।
ਸਟੈਂਡ ਜਗੂ ਤਾਂ
ਤੇ ਬਾਈ ਇਹ ਆਪਣਾ ਸਮਰਾਲੇ ਦੇ ਕੋਲੇ ਪਿੰਡ ਕਰਨ ਵੀਰ, ਸਮਰਾਲੇ ਥੋੜਾ ਉਰਾ ਰਹਿ ਜਾਂਦਾ ਪਿੰਡ, ਉੱਥੇ ਚੱਲਿਆ ਜੀ। ਹਾਂਜੀ ਚੰਗਾ ਬਾਈ, ਚੰਗਾ ਜੀ।
ਤਾਂ ਡਰਾਈਵਰਾਂ ਜਾ ਕੇ ਸਾਂਭ ਅੰਦਰ ਆ। ਡਰਾਈਵਰ ਬਾਈ ਦੀ ਆ,
ਨਹੀਂ ਨਹੀਂ ਆਪਣੀ ਹੋ ਜੀ।
ਆਪ ਲੋਕ ਕੋਈ ਡਰਾਈਵਰ ਤਾਂ ਹੈ ਨਹੀਂ ਚੱਜ ਦੇ।
ਕਰਨ ਵੀਰ ਇੱਕ ਆਪਣਾ ਹੋਰ ਰੈਡੀ ਆ ਬਾਈ, ਤੇ ਇੱਕ ਬਾਈ ਹੋਰ ਰੇੜੀ ਆਪਣਾ ਸੱਤ ਫੁੱਟਾ, ਇਹ ਵੀ ਇਹ ਆਪਾਂ ਨੇ ਛੱਡ ਕੇ ਆਉਣਾ ਮਾਮਾ ਜੀ।
ਗੱਲਬਾਤ ਹੋ ਗਈ, ਬਾਕੀ ਸਵੇਰੇ ਤਿਆਰ ਕਰਕੇ ਛੱਡ ਹੋ ਜਾਊਗਾ।
ਹਾਂਜੀ ਹਾਂ, ਥੋੜ੍ਹਾ ਜਿਹਾ ਹਾਂ ਥੋੜ੍ਹੀ ਤਿਆਰੀ ਬਾਰੀ ਰਹਿੰਦੀ ਹੈ ਕਰਨ ਨੂੰ, ਇਹ ਵੀ ਆਪਾਂ ਨੇ ਛੱਡ ਦੇਣਾ।
ਤੇ ਮਾੜਾ ਕੱਪੜਾ ਵੀ ਮਾਰਿਓ ਨਾਲ, ਮਿੱਟੀ ਮੁੱਟੀ ਪੈ ਗਈ ਮੀਂਹ ਕਰਕੇ ਹਲਕਾ ਜਿਹਾ ਪੈ ਗਿਆ।
ਹਾਂਜੀ, ਕੱਪੜਾ ਮਾਰਾਂਗੇ ਜੀ। ਹਾਂ, ਆਪਣੇ ਜਿਵੇਂ ਆਪਣਾ ਇੱਧਰ ਨੂਰਪੁਰ ਏਰੀਆ ਬੂਟੇ ਨਾਲ ਯਾਰ ਸੱਤ ਫੁੱਟਾ ਪਸੰਦ ਕਰਦੇ ਜੀ।
ਹਾਂ,
ਜਿਹੜਿਆਂ ਦੇ ਮਤਲਬ ਕਿ ਜ਼ਮੀਨ ਬੂਟਾ ਬਾਟਾ ਹੈ ਨਹੀਂ, ਉਹ ਤਾਂ ਅੱਠ ਫੁੱਟਾ ਨੌ ਵੀ ਲਈ ਜਾਂਦੇ।
ਸੱਤੇ ਲੋਟ ਆਉਂਦਾ ਬੂਟਾ, ਚਾਹੇ ਸੋਲਾਂ ਫੁੱਟ ਤੇ ਵੀ ਹੋਣ ਤਾਂ ਵੀ ਸੱਤ ਫੁੱਟਾ ਹੀ ਚੱਲਣਾ ਵਿੱਚ, ਜੇ ਚੌਦਾਂ ਹੋਵੇ ਤਾਂ ਸੱਤ ਚੱਲਣਾ ਹੀ ਚੱਲਣਾ।
ਹਾਂਜੀ, ਸੱਤ ਚ ਐਂ ਹੈਗਾ ਜੀ, ਜਾਣੀ ਕਿ ਪਿੱਛੇ ਦੇਖਣ ਦੀ ਲੋੜ ਨਹੀਂ।
ਬੂਟਾ ਛਿੱਲਿਆ ਨਹੀਂ ਜਾਂਦਾ, ਸਹੀ ਰਹਿ ਜਾਂਦਾ।
ਹਾਂ ਹਾਂ, ਬਸ ਟਰੈਕਟਰ ਦੇ ਬਸ ਵੀ ਟਰੈਕਟਰ ਦੇ ਘੇਰੇ 'ਚ ਚੱਲੀ ਜਾਂਦਾ ਜੀ। ਹਾਂਜੀ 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 ਹਾਂਜੀ।
ਬਿਲਕੁਲ ਬਿਲਕੁਲ ਬਰਾਬਰ ਚੱਲੀ ਜਾਂਦਾ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ।
ਤੇ ਆਪਣਾ ਬਾਈ ਸੱਤ ਔਰ ਅੱਠ ਦੇ ਵਿੱਚ ਬਹੁਤਾ ਕੋਈ ਰੇਟ ਦਾ ਫਰਕ ਨਹੀਂ ਹੈਗਾ।
ਚਲੋ
ਆਪਾਂ ਨੇ ਫਿਲਹਾਲ ਤੁਹਾਨੂੰ ਪਤਾ ਪਹਿਲਾਂ ਹੀ ਮਾਮੇ ਦੱਸਿਆ ਵੀ ਨਵਿਆਂ ਕਰਕੇ।
ਰੇਟ ਅਸੀਂ ਬਹੁਤ ਘੱਟ ਕਹਿੰਦੇ ਹਾਂ, ਪੂਰਾ ਪੂਰਾ ਜਾ ਕੇ ਜਾਣੀ ਘਸਾਈ ਜੀ ਬਹੁਤ ਹੁੰਦੀ ਹੈ, ਰੋਜ਼ ਨਵੀਆਂ ਗੱਲਾਂ ਸਿੱਖਣ ਨੂੰ ਮਿਲਦੀਆਂ।
ਹਾਂਜੀ ਹਾਂਜੀ,
ਬਹੁਤਾ ਫਰਕ ਹੈ ਨਹੀਂ ਰੇਟ ਦਾ, ਨਾ ਨਜਾਇਜ਼ ਪੈਸੇ ਵੱਧ ਮੰਗ ਸਕਦੇ ਵੀ ਰੂਟਾਵੇਟਰ ਦਾ ਚਾਲੀ ਹਜ਼ਾਰ ਵੱਧ ਮੰਗ ਲਓ, ਤੀਹ ਮੰਗ ਲਓ, ਪੂਰਾ ਪੂਰੇ ਪੈਸੇ ਮੰਗੇ ਜਾਂਦੇ ਆ।
ਬਿਲਕੁਲ ਜੀ, ਉਹੀ ਗੱਲ ਹੈ ਜੀ,
ਚਲੋ ਬਾਕੀ ਹੌਲੀ ਹੌਲੀ ਸੈਟਿੰਗ ਆ ਜਾਣੀ ਆਪੇ।
ਉਹੀ ਗੱਲ ਹੈ ਜੀ। ਜਿਵੇਂ ਮਾਮੀ ਆਪਣਾ ਟਰੈਕਟਰਾਂ ਦਾ ਹਿਸਾਬ ਕਿਤਾਬ ਹੈ, ਟਰੈਕਟਰਾਂ ਦੇ ਵਿੱਚ ਥੋੜ੍ਹਾ ਫਰਕ ਹੁੰਦਾ ਰੇਟ ਦਾ।
ਹੂੰ ਹੂੰ
ਕਈ ਵੀਰ ਆਪਣੇ ਨਾਲ ਰੋਟਾਵੇਟਰਾਂ ਦਾ ਵੀ ਆ ਕੇ, ਹਾਂ ਰੋਟਾਵੇਟਰਾਂ 'ਚ ਬਾਈ ਦੱਸ ਦਈਏ, ਚਲੋ ਗੁੱਸਾ ਗਿੱਲਾ ਵੀ ਨਾ ਕਰਿਓ, ਰੋਟਾਵੇਟਰ ਥੋੜ੍ਹਾ ਇੰਨਾ ਹੁੰਦਾ ਨਹੀਂ ਫਰਕ, ਰੋਟਾਵੇਟਰਾਂ ਦਾ ਟਰੈਕਟਰਾਂ ਦਾ ਥੋੜ੍ਹਾ ਫਰਕ ਰਹਿ ਜਾਂਦਾ।
ਉਹੀ ਗੱਲ ਹੈ, ਟਰੈਕਟਰ ਤਾਂ ਹੁੰਦੇ ਵੀ ਛੇ ਛੇ ਲੱਖ ਦੇ, ਅੱਠ ਅੱਠ ਲੱਖ ਦੇ ਹੁੰਦੇ ਆ, ਉੱਥੇ ਅਗਲਾ ਵੀਹ ਤੀਹ ਹਜ਼ਾਰ ਵੱਧ ਮੰਗ ਵੀ ਲਊ।
ਹਾਂ ਹਾਂ ਹਾਂ, ਮੰਗ ਹੋ ਜਾਂਦਾ। ਹਾਂ ਜੀ,
ਹੁਣ ਇੱਥੇ ਜੇ ਵੀਹ ਤੀਹ ਹਜ਼ਾਰ ਵੱਧ ਮੰਗੋਗੇ, ਅਗਲਾ ਗੁਆਂਢੀਆਂ ਕੋਲ ਚਲੇ ਜਾਓ, ਹੋਰ ਪਾਸੇ ਲੰਘ ਜਾਓ, ਇੰਨੇ ਪੈਸੇ ਵੱਧ ਮੰਗਾਂਗੇ।
ਉਹੀ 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 ਗੱਲ ਹੈ ਜੀ, ਬਿਲਕੁਲ ਬਿਲਕੁਲ
ਜਾਇਜ਼ ਮੰਗ ਕੇ ਸੌਦਾ ਹੁੰਦਾ। ਚਲੋ ਮਾੜਾ ਤਾਂ ਮਾੜਾ ਤਾਂ ਮਾਣ ਕਰਨਾ ਹੀ ਪੈਂਦਾ,
ਉਹੀ ਗੱਲ ਹੈ ਜੀ, ਐਂ ਤਾਂ ਪੂਰੇ ਮੰਗ।
ਸੌ ਖਾ ਕੇ ਤਾਂ ਗੱਲ ਵੀ ਨਹੀਂ ਬਣਦੀ।
ਬਿਲਕੁਲ ਜੀ ਬਿਲਕੁਲ।
ਚਲੋ ਕੋਈ ਗੱਲ ਨਹੀਂ, ਬਾਕੀ ਸਭ ਨੂੰ ਇਹ ਹੁੰਦਾ ਹੈ, ਸਾਨੂੰ ਹੁੰਦਾ ਵੀ ਮਹਿੰਗਾ ਵਿਕ ਜੇ ਲੈਣੇ ਹੁੰਦਾ ਸਸਤਾ ਮਿਲ ਜਵੇ, ਕੁਦਰਤੀ ਗੱਲਾਂ ਮਹਾਰਾਜ ਵੱਲੋਂ।
ਬਾਕੀ ਆਪਣੇ ਬਾਈ ਪੰਜ ਛੇ ਪੀਸ ਮੰਗਾਏ ਸੀ ਤੇਰੀ, ਹੁਣ ਆਪਣੇ ਕੋਲ ਇੱਕੋ ਰਹਿ ਗਿਆ ਸੱਤ ਫੁੱਟਾ, ਤੇ ਹੁਣ ਆਪਣੇ ਕੋਲ ਹੁਣ ਹੁਣ ਤੋਂ ਹਾਂ ਜੀ ਹੁਣ ਸੌ।
ਬਗਲਾ ਪੂਰਾ ਆ ਜਾਊਗਾ ਹੁਣ ਸੋਮ ਮੰਗਲਵਾਰ।
ਲੋ ਜੀ ਮਿੱਤਰੋ, ਆਪਾਂ ਪਹੁੰਚ ਗਏ ਖੇਤਾਂ ਦੇ ਵਿੱਚ ਤੇ ਅੱਜ ਆਪਾਂ ਤੁਹਾਨੂੰ ਗੰਨਾ ਦਿਖਾਉਣਾ ਬਾਈ ਆਪਣੇ ਵਾਲਾ। ਇਹਦੀ ਆਪਾਂ ਤੁਹਾਨੂੰ ਤਕਰੀਬਨ ਹਫ਼ਤੇ ਕੁ ਬਾਅਦ ਵੀਡੀਓ ਪਾਉਂਦੇ ਹੁੰਦੇ ਆ। ਤੇ ਇਹ ਆਪਣਾ ਬੀਜੜ ਗੰਨਾ ਜੀ, ਇਹਨੂੰ ਆਪਾਂ ਨੇ ਪਹਿਲਾਂ ਪਾਣੀ ਲਾਇਆ ਬਾਈ, ਠੀਕ ਹੈ ਜੀ। ਪਹਿਲਾ ਪਾਣੀ ਲਾਇਆ ਇਹਨੂੰ ਤਕਰੀਬਨ ਤਿੰਨ ਚਾਰ ਦਿਨ ਪਹਿਲਾਂ, ਬੱਤ ਆ ਗਿਆ ਖੇਤ। ਤੇ ਇਹ ਵੀ ਬਾਈ ਤਜਰਬਾ ਦੇਖਿਆ ਵੀ ਜਿੰਨਾ ਪਾਣੀ ਆਪਾਂ ਲੇਟ ਲਾਉਂਗੇ ਉਨਾ ਗੰਨਾ ਥੋੜ੍ਹਾ ਜਿਹਾ ਵਧੀਆ ਫੁੱਟਦਾ, ਠੀਕ ਹੈ ਜੀ। ਗੜਾਈ ਇਹਦੀ ਕਰਤੀ ਬਾਈ, ਸਪਰੇਅ ਇੱਕ ਸੁੰਡੀ ਦੀ ਕਰਤੀ, ਤੇ ਹੋਰ ਇਹਦੇ 'ਚ ਖਾਦ ਕੁਛ ਨਹੀਂ ਪਾਈ, ਸਿਰਫ ਯੂਰੀਆ ਪਾਇਆ ਅੱਧਾ ਟੋਟਾ ਇਹਦੇ 'ਚ, ਯੂਰੀਆ ਤੇ ਸਲਫਰ ਦੋ ਚੀਜ਼ਾਂ। ਤੇ ਇੱਕ ਇਹਦੇ 'ਤੇ ਪਟਾਸ ਦੀ ਸਪਰੇਅ ਕਰੀ ਸੀ ਆਪਾਂ ਨੇ ਤੇਰਾਂ ਜੀਰੋ ਜੀਰੋ ਪੰਜਾਹ ਦੀ, ਠੀਕ ਹੈ ਜੀ। ਤਕਰੀਬਨ ਹਰੇਕ ਬੂਟੇ ਨੂੰ ਬਾਈ ਦਸ ਦਸ ਪੰਜ ਪੰਜ ਅੱਠ ਅੱਠ ਦਸ ਦਸ ਕੱਲੇ ਬਣੇ ਹੋਏ ਆ ਸਾਰਿਆਂ ਦੇ, ਤੇ ਬਹੁਤ ਸੋਹਣੀ ਗਰੋਥ ਹੋਈ ਬਾਈ ਗੰਨੇ ਦੀ। ਤਕਰੀਬਨ ਇਹ ਆਪਣਾ ਬਾਈ ਗੰਨਾ ਮਾਰਚ ਪੰਦਰਾਂ ਸੋਲਾਂ ਮਾਰਚ ਦਾ ਗੰਨਾ ਲੱਗਿਆ ਬਾਈ, ਠੀਕ ਹੈ ਜੀ। ਗੜਾਈ ਬਾਈ ਬਹੁਤ ਜ਼ਰੂਰੀ ਹੈ, ਸਪਰੇਅ ਜਿਹੜੀ ਕਰਦੇ ਹੋ ਅਲੱਗ ਚੀਜ਼ ਹੈ, ਗੜਾਈ ਅਲੱਗ ਚੀਜ਼ ਹੈ, ਠੀਕ ਹੈ ਜੀ। ਗੜਾਈ ਇਹਦੀ ਕਰਤੀ ਆਪਾਂ ਨੇ, ਤੇ ਸਪਰੇਅ ਦੀ ਹੁਣ ਕੱਖ ਦੀ ਲੋੜ ਨਹੀਂ ਪੈਣੀ ਕਿਉਂਕਿ ਕੱਖ ਬਾਈ ਹੈ ਨਹੀਂ, ਬਹੁਤ ਘੱਟ ਹੈ ਮਾੜਾ ਮੋਟਾ। ਬਸ ਜਦੋਂ ਗੰਨਾ ਬੜਾ ਹੋ ਜਾਂਦਾ ਫਿਰ ਕੱਖ ਦੀ ਏਡੀ ਬਹੁਤਾ ਚੱਕਰ ਵੀ ਨਹੀਂ ਪੈਂਦਾ, ਗੰਨਾ ਦੱਬ ਲੈਂਦਾ ਥੱਲੇ।
ਹੁਣ ਆਪਾਂ ਨੇ ਇਹਦੇ ਪਰ ਕੋਰਾਜਨ ਦੀ ਸਪਰੇਅ ਕਰਨੀ ਆ ਬਸ ਇੱਕ ਹੋਰ, ਉਹ ਤੋਂ ਇਲਾਵਾ ਕਿਉਂਕਿ ਬਾਈ ਬੀਜ ਪਚਾਨਵੇਂ ਨੂੰ ਜ਼ਿਆਦਾ ਆਪਾਂ ਨੇ ਰੇਹ ਵੀ ਨਹੀਂ ਪਾਉਣਾ ਇਹਦੇ ਵਿੱਚ, ਜੇ ਜ਼ਿਆਦਾ ਵੀ ਸੇਵਾ ਕਰਦੀ ਬਾਅਦ ਚ ਗਿਰ ਜਾਂਦਾ ਬਾਈ ਮੱਲ ਕੇ ਵਜਨ ਦੇ ਨਾਲ। ਠੀਕ ਹੈ ਜੀ। ਬਾਕੀ ਆਪਾਂ ਤੁਹਾਨੂੰ ਹਰੇਕ ਹਫਤੇ ਦੀ ਜਿੱਦਾਂ ਵੀ ਹੈਗੀ ਗੱਲਬਾਤ ਵੀਡੀਓ ਪਾ ਪਾਇਆ ਕਰਾਂਗੇ। ਤੇ ਉੱਧਰ ਵੀ ਲਾਇਆ ਹੋਇਆ ਬਾਈ ਪਿੰਡ ਆਪਾਂ ਨੇ ਗੰਨਾ, ਇਸ ਵਾਰ ਬਾਈ ਤਕਰੀਬਨ ਗੰਨਾ ਹੀ ਲਾਇਆ ਵਾ ਸਾਰੇ ਖੇਤਾਂ 'ਚ। ਠੀਕ ਹੈ ਜੀ। ਝੋਨਾ ਆਪਾਂ ਨੇ ਲਾਉਣਾ ਹੀ ਨਹੀਂ ਬਾਈ। ਤੇ ਬਾਕੀ ਤੇ ਲੋ ਬਾਈ ਆ ਵੀ ਆਪਾਂ ਰੌਣੀ ਕਰਿਆ ਵਾ ਘਰ ਦੇ ਪਿੱਛੇ ਕੇ, ਇਹਦੇ 'ਚ ਬਾਜਰਾ ਬੀਜਣਾ ਆਪਾਂ ਨੇ। ਠੀਕ ਹੈ ਜੀ। ਘਰ ਵਾਸਤੇ ਹੀ ਤਿੰਨ ਚਾਰ ਪਸ਼ੂ ਆ ਘਰਾਂ, ਉਹਨਾਂ ਵਾਸਤੇ ਹੀ ਲਾਉਣਾ। ਠੀਕ ਹੈ ਜੀ। ਇਹ ਵੀ ਇੱਕ ਦੋ ਦਿਨ ਲੱਗੂਗਾ ਹੋਰ ਬੱਤ ਆਉਣ ਨੂੰ। ਇੱਧਰ ਬਾਈ ਕਰੇਲੇ ਕੀ ਆ ਲੱਗਦੇ ਆ ਹਨਾ, ਪੂਰਾ ਚੱਪਣ ਕੱਦੂ ਲੱਗੇ ਹੋਏ ਆ, ਭਿੰਡੀਆਂ ਭੁੰਡੀਆਂ ਲਾਈਆਂ ਹੋਈਆਂ। ਹੋਰ ਹਜੇ ਇੱਕ ਦੋ ਸਬਜ਼ੀਆਂ ਕੋਈ ਇਕੱਠੀਆਂ ਨਹੀਂ ਬਾਈ ਲਾਉਂਦੇ, ਥੋੜ੍ਹੀ ਥੋੜ੍ਹੀਆਂ ਕਰਕੇ ਲਾਵਾਂਗੇ। ਭਿੰਡੀਆਂ ਹੁਣ ਥੋੜ੍ਹੀਆਂ ਆਪਾਂ ਹੋਰ ਲਾ ਦੇਣੀਆਂ। ਇੱਧਰ ਵੀ ਲਾਈਆਂ ਹੋਈਆਂ ਵੇਲਾਂ ਵਗੈਰਾ। ਤੇ ਇੱਕ ਆਪਣੇ ਕੋਲ ਰੇੜਾ ਬਾਈ, ਆਪਾਂ ਨੇ ਉਹ ਦੇਣਾ ਹੈ। ਤੇ ਇਹਦੀ ਆਪਾਂ ਥੋੜ੍ਹੀ ਜਿਹੀ ਵੀਡੀਓ ਪਾਉਂਗੇ ਅਲੱਗ ਤੇ ਬਣਾ ਕੇ। ਠੀਕ ਹੈ ਜੀ। ਥੋੜ੍ਹਾ ਜਿਹਾ ਦਿਖਾ ਵੀ ਦਿੰਦੇ ਆ। ਵਧੀਆ ਰੇੜਾ ਹੈ, ਵਧੀਆ ਤਿਆਰ ਕਰਾਇਆ ਵਾ, ਲੋਹੇ ਦਾ ਫਰਸ਼ ਲੱਗਿਆ ਵਾ ਰੇੜੇ ਨੂੰ, ਕਰੋ ਚੈੱਕ ਤੇ ਦੇਖ ਲਓ ਜੀ। ਕਾਫੀ ਦੇਰ ਦਾ ਬਣਾਇਆ ਵਾ, ਥੱਲੇ ਤੇ ਵੀ ਮਜ਼ਬੂਤ ਆ ਬਾਈ, ਵਧੀਆ ਹੈ ਨਾ। ਹੈਵੀ ਰੇੜਾ ਬਣਾਇਆ ਵਾ ਇਹ, ਜਿੰਨਾ ਮਰਜ਼ੀ ਤਕਰੀਬਨ ਦਸ ਬਾਰਾਂ ਕੁਇੰਟਲ weight normal ਚੱਕ ਲੈਂਦਾ ਬਾਈ। ਥੱਲੋਂ ਵੀ ਬਾਈ ਐਂਗਲ ਉਂਗਲ ਦੇਖੋ ਐਨ ਵਧੀਆ ਲੱਗੇ ਹੋਏ ਆ। ਠੀਕ ਹੈ ਜੀ। ਇਹਨੂੰ ਰੰਗ ਹੋਣੇ ਵਾਲਾ ਹੈ, ਹੋਰ ਬਾਕੀ ਰੇੜਾ ਵਧੀਆ ਪਿਆ ਹੈ ਨਾ। ਤੇ ਇਹਨੂੰ ਰੰਗ ਰੁੰਗ ਕਰਕੇ ਨਾ ਥੋੜ੍ਹਾ ਜਿਹਾ ਵਧੀਆ ਸੈੱਟ ਜਿਹਾ ਕਰਕੇ ਸਾਈਡਾਂ 'ਤੇ ਇਹਨੂੰ ਜਾਤੂ ਲੱਗਦੇ ਆ ਬਾਈ, ਜਿਵੇਂ ਕੋਈ ਚੀਜ਼ ਲਾਉਣੀ ਫੱਟੇ ਫੁੱਟੇ ਲਾ ਕੇ ਮਿੱਟੀ ਮੁੱਟੀ। ਇਹ ਆਪਾਂ ਨੇ ਸੇਲ ਕਰਨਾ ਬਾਈ ਰੇੜਾ। ਠੀਕ ਹੈ ਜੀ। ਤੇ ਚਲੋ ਠੀਕ ਹੈ ਬਾਈ, ਬਾਕੀ ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਕਿਸੇ ਵੀਰ ਨੇ ਕੋਈ ਪੁਰਾਣਾ ਟਰੈਕਟਰ ਲੈਣਾ ਵੇਚਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰ ਸਕਦਾ ਜੀ। ਨੰਬਰ ਆਪਣਾ ਇਕਿਆਸੀ ਚਾਰ ਸੌ ਇਕਾਹਠ ਅਠੱਤਰ ਸੱਤ ਸੌ ਨੱਬੇ। ਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਤੇ ਜੱਸੂ ਸਤਿ ਸ਼੍ਰੀ ਅਕਾਲ ਕਰ ਦਿਓ ਪੁੱਤ। ਕਿੱਥੇ ਜਾ ਕੇ ਆਏ ਆ?
ਮੈਂ ਉੱਥੇ ਚੱਲਦਾ।
ਉੱਥੇ ਜਾ ਕੇ ਆਈ ਆ, ਅੱਛਾ। ਬਾਏ ਕਰ ਦੋ ਹੁਣ ਸਵਾ ਕੇ ਬਾਏ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ। ਮਿਲਦੇ ਹਾਂ ਹੋਰ ਨਵੇਂ ਬਲੌਗ 'ਚ। ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।